ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੂੰ ਪਹਿਲੇ ਭਾਗ ਵਿੱਚ ਸ਼ੁੱਧ ਅਤੇ ਅਸ਼ੁੱਧ ਮਨ ਬਾਰੇ ਦੱਸਿਆ ਸੀ, ਇਸੇ ਹੀ ਤਰ੍ਹਾਂ ਫਿਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ meri piri de Malik ਮਾਈ ਭਾਗ ਭਰੀ ਨੂੰ ਦਰਸ਼ਨ ਦਿੱਤੇ। ਉਸ ਤੋਂ ਬਾਅਦ ਭਾਈ ਕੱਟੂ ਜੀ ਨੂੰ ਅਤੇ ਮਾਈ ਭਾਗ ਭਰੀ ਦੇ ਅੰਤਿਮ ਸੰਸਕਾਰ ਕਰਕੇ ਜਦ ਆਪ ਜੀ ਕਸ਼ਮੀਰ ਤੋਂ ਪੰਜਾਬ ਨੂੰ ਵਾਪਸ ਮੁੜਨਾ ਕੀਤਾ ਤਾਂ ਰਸਤੇ ਵਿੱਚ ਆਪ ਨੇ ਕਈਆਂ ਨੂੰ ਤਾਰਿਆ। ਅੱਜ ਅਸੀਂ ਕਰਮ ਚੰਦ ਨੂੰ ਜਪਜੀ ਸਾਹਿਬ ਜੀ ਦੇ ਅਰਥ ਬਾਰੇ ਜੋ ਵਿਚਾਰ ਕਰਨੀ ਹੈ, ਸੋ ਹਾਫਿਜ਼ਾਬਾਦ ਇੱਕ ਸਿੱਖ ਕਰਮ ਚੰਦ ਰਹਿੰਦਾ ਸੀ, ਜੋ ਸ੍ਰੀ ਜਪਜੀ ਸਾਹਿਬ ਅਤੇ ਹੋਰ ਗੁਰਬਾਣੀ ਪੜ੍ਹਨ ਅਤੇ ਸੁਣਨ ਦਾ ਬੜਾ ਰਸੀਆ ਪ੍ਰੇਮੀ ਸੀ। ਜਦ ਉਸਨੇ ਗੁਰੂ ਜੀ ਦਾ ਆਉਣਾ ਸੁਣਿਆ ਤਾਂ ਉਹ ਗੁਰੂ ਜੀ ਦੇ ਡੇਰੇ ਵਾਸਤੇ ਰਸਦ ਲੈ ਕੇ ਆਇਆ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਆਪ ਜੀ ਦੇ ਦਰਸ਼ਨ ਕੀਤੇ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਮੇਰੀ ਬੜੇ ਚਿਰ ਤੋਂ ਇਹ ਤਾਂਘ ਸੀ ਕਿ ਮੈਂ ਆਪ ਜੀ ਪਾਸ ਪਹੁੰਚ ਕੇ ਸ੍ਰੀ ਜਪਜੀ ਸਾਹਿਬ ਜੀ ਦੇ ਅਰਥ ਸੁਣਾਂ, ਪਰ ਅੱਜ ਮੇਰੇ ਧੰਨ ਭਾਗ ਹਨ ਕਿ ਆਪ ਜੀ ਇੱਥੇ ਦਰਸ਼ਨ ਦੇ ਰਹੇ ਹੋ। ਇਸ ਕਰਕੇ ਬੇਨਤੀ ਹੈ, ਮੈਨੂੰ ਆਪਣੇ ਮੁਖਾਰਬਿੰਦ ਤੋਂ ਸ੍ਰੀ ਜਪਜੀ ਸਾਹਿਬ ਜੀ ਦੇ ਅਰਥ ਸੁਣਾ ਕੇ ਕਿਰਤਾਰਥ ਕਰੋ। ਗੁਰੂ ਜੀ ਨੇ ਕਿਹਾ, ਜਪਜੀ ਸਾਹਿਬ ਦੇ ਅਰਥ ਬਹੁਤ ਮਹਾਨ ਹਨ। ਇਸ ਦੀਆਂ ਪਹਿਲੀਆਂ ਛੇ ਪੌੜੀਆਂ ਮੰਗਲਾਚਰਨ ਦੀਆਂ ਹਨ। ਸੱਤਵੀਂ ਵਿੱਚ ਵੈਰਾਗ ਕਥਨ ਕੀਤਾ ਹੈ। ਉਪਰੰਤ ਚਾਰ ਪੌੜੀਆਂ ਵਿੱਚ ਸਰਵਣ ਤੇ ਅਤੇ ਚਾਰ ਵਿੱਚ ਮੰਨਣ ਦੇ ਮਹਾਤਮ ਨੂੰ ਬ੍ਰਹਮ ਗਿਆਨ ਦਾ ਕਾਰਨ ਦੱਸਿਆ ਹੈ। ਪੰਜ ਪ੍ਰਵਾਨ ਵਾਲੀ ਸੋਲ੍ਹਵੀਂ ਪੌੜੀ ਵਿੱਚ ਨਿੱਧ ਆਸਣ ਕਥਨ ਕਰਕੇ ਤੂੰ ਸਦਾ ਸਲਾਮਤ ਨਿਰੰਕਾਰ ਤੁਕ ਵਿੱਚ ਮਹਾਂਵਾਕ ਤਵਤਮਸੀ ਤੋਂ ਪਰਮਾਤਮਾ ਤੂੰ ਹੈ ਦਾ ਉਚਾਰਨ ਕੀਤਾ ਹੈ। ਅਸੰਖ ਦੀ ਪਹਿਲੀ ਪੌੜੀ ਵਿੱਚ ਸਤੋਗੁਣੀ ਗੁਣਾਂ ਦਾ ਉਚਾਰਨ ਕਰਕੇ ਦੂਸਰੀ ਵਿੱਚ ਤਮੋਗੁਣੀ ਗੁਣਾਂ ਦਾ ਵਰਣਨ ਕੀਤਾ ਹੈ। ਤੀਸਰੀ ਵਿੱਚ ਸਤੋ ਅਤੇ ਤਮੋ ਦੋਵੇਂ ਗੁਣ ਮਿਲੇ ਹੋਏ ਹਨ। ਜੀਵ ਅਤੇ ਈਸ਼ਵਰ ਦੀ ਏਕਤਾ ਦਰਸਾਈ ਹੈ। ਸਤ ਚਿੱਤ ਆਨੰਦਤ ਦੋਹਾਂ ਜੀਵ ਅਤੇ ਈਸ਼ਵਰ ਵਿੱਚ ਇੱਕੋ ਜਿਹੀ ਪਾਈ ਜਾਂਦੀ ਹੈ। ਗੁਰੂ ਜੀ ਨੇ ਫਰਮਾਇਆ, ਜਿਹੜਾ ਵੀ ਸਿੱਖ ਨੇਮ ਨਾਲ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸ੍ਰੀ ਗੁਰੂ ਨਾਨਕ ਜੀ ਦਾ ਧਿਆਨ ਧਰ ਕੇ ਪ੍ਰੇਮ ਨਾਲ ਜਪਜੀ ਸਾਹਿਬ ਪਾਠ ਪੜ੍ਹਦਾ ਹੈ, ਉਸ ਨੂੰ ਅੰਤ ਸਮੇਂ ਗੁਰੂ ਜੀ ਸਹਾਈ ਹੁੰਦੇ ਹਨ। ਸਤਿਗੁਰੂ ਜੀ ਤੋਂ ਅਰਥ ਸੁਣ ਕੇ ਸਭ ਸੰਗਤ ਨਿਹਾਲ ਹੋ ਗਈ ਅਤੇ ਕਰਮ ਚੰਦ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਕਰਮ ਚੰਦ ਨੂੰ ਗੁਰੂ ਜੀ ਨੇ ਕਿਹਾ ਕਿ ਇੱਥੇ ਧਰਮਸ਼ਾਲਾ ਬਣਾ ਕੇ ਗੁਰਸਿੱਖੀ ਦਾ ਪ੍ਰਚਾਰ ਕਰੋ। ਆਪ ਜੀ ਨੇ ਕਰਮ ਚੰਦ ਨੂੰ ਨਿਹਾਲ ਕਰਕੇ ਗੁਰੂ ਨਾਨਕ ਜੀ ਦੇ ਜਨਮ ਅਸਥਾਨ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਨਨਕਾਣਾ ਸਾਹਿਬ ਪਹੁੰਚੇ। ਖੁੱਲ੍ਹੀ ਜਗ੍ਹਾ ਵੇਖ ਕੇ ਆਪ ਜੀ ਨੇ ਡੇਰਾ ਕਰਕੇ ਇਸ਼ਨਾਨ ਆਦਿ ਕੀਤਾ ਅਤੇ ਫਿਰ ਪ੍ਰਸ਼ਾਦ ਵਰਤਾਇਆ ਅਤੇ ਫਿਰ ਕਿਆਰਾ ਸਾਹਿਬ, ਜਿੱਥੇ ਗੁਰੂ ਜੀ ਨੇ ਜੱਟ ਦੀ ਖੇਤੀ ਹਰੀ ਭਰੀ ਕੀਤੀ ਸੀ, ਅਤੇ ਮਾਲ ਜੀ ਸਾਹਿਬ, ਜਿੱਥੇ ਆਪ ਜੀ ਦੇ ਮੁਖ ਤੇ ਸਰਪ ਨੇ ਛਾਇਆ ਕੀਤੀ ਸੀ, ਆਦਿ ਗੁਰ ਅਸਥਾਨਾਂ ਦੇ ਦਰਸ਼ਨ ਕਰਕੇ ਡੇਰੇ ਆਏ। ਸ੍ਰੀ ਗੁਰੂ ਨਾਨਕ ਜੀ ਦੇ ਚਾਚੇ ਲਾਲੂ ਦਾ ਪੋਤਰਾ ਅਤੇ ਰਾਏ ਬੁਲਾਰ ਦੀ ਸੰਤਾਨ ਆਪ ਜੀ ਦਾ ਆਉਣਾ ਸੁਣ ਕੇ ਬੜੇ ਪ੍ਰੇਮ ਨਾਲ ਆਣ ਕੇ ਮਿਲੇ ਅਤੇ ਖਾਣ ਪਾਨ ਦੀ ਸੇਵਾ ਕੀਤੀ। ਪਿੰਡ ਦੇ ਸਭ ਨਰ ਨਾਰੀ ਆਪ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਏ। ਗੁਰੂ ਜੀ ਨੇ ਮਦਰ ਪਿੰਡ ਆਉਣਾ। ਨਨਕਾਣੇ ਸਾਹਿਬ ਕੁਛ ਦਿਨ ਵਿਸ਼ਰਾਮ ਕਰਕੇ ਗੁਰੂ ਜੀ ਨੇ ਮਦਰ ਪਿੰਡ ਆਣ ਡੇਰਾ ਕੀਤਾ। ਆਪ ਜੀ ਦਾ ਆਉਣਾ ਸੁਣ ਕੇ ਸਭ ਸੰਗਤਾਂ ਦਰਸ਼ਨ ਕਰਨ ਆਈਆਂ। ਇੱਕ ਸਿੱਖ ਨੇ ਦੱਸਿਆ, ਮਹਾਰਾਜ, ਮੇਰੇ ਪਾਸ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥ ਦਾ ਇੱਕ ਸੋਟਾ ਅਤੇ ਇੱਕ ਪੈਰ ਦਾ ਜੋੜਾ ਹੈ। ਗੁਰੂ ਜੀ ਨੇ ਇਹਨਾਂ ਵਸਤਾਂ ਦੇ ਦਰਸ਼ਨ ਕਰਕੇ ਪੁੱਛਿਆ ਕਿ ਤੈਨੂੰ ਇਹ ਗੁਰੂ ਜੀ ਨੇ ਕਿਸ ਵਾਸਤੇ ਦਿੱਤੇ ਸਨ? ਉਸ ਸਿੱਖ ਨੇ, ਜਿਸ ਦਾ ਨਾਮ ਮਾਣਕ ਸੀ, ਦੱਸਿਆ ਕਿ ਜਦ ਇੱਕ ਸਮੇਂ ਗੁਰੂ ਅਰਜਨ ਦੇਵ ਜੀ ਇੱਥੇ ਆਏ ਸੀ ਤਾਂ ਆਪ ਜੀ ਦਾ ਡੇਰਾ ਇੱਕ ਸਿੱਖ ਕਿਦਾਰੇ ਨੇ ਧਰਮਸ਼ਾਲਾ ਵਿੱਚ ਕਰਾ ਕੇ ਆਪ ਜੀ ਦੀ ਬਹੁਤ ਪ੍ਰੇਮ ਨਾਲ ਸੇਵਾ ਕੀਤੀ ਸੀ। ਉਸ ਕਿਦਾਰੇ ਦੇ ਗਲ ਵਿੱਚ ਹਜੀਰਾਂ ਸਨ, ਜੋ ਬਹੁਤ ਇਲਾਜ ਕਰਨ ਨਾਲ ਵੀ ਨਾ ਹਟੀਆਂ। ਜਦ ਗੁਰੂ ਜੀ ਇੱਥੇ ਠਹਿਰੇ ਤਾਂ ਆਪ ਜੀ ਦੇ ਸਿੱਖ ਕਲਿਆਣ ਨੇ ਕਿਦਾਰੇ ਨੂੰ ਆਖਿਆ ਕਿ ਗੁਰੂ ਜੀ ਪਾਸ ਬੇਨਤੀ ਕਰ, ਉਹ ਹਰ ਇੱਕ ਰੋਗ ਨੂੰ ਦੂਰ ਕਰਨ ਦੇ ਸਮਰੱਥ ਹਨ। ਪਰ ਕਿਦਾਰੇ ਨੇ ਕਿਹਾ, ਗੁਰੂ ਜੀ ਪਾਸ ਮੈਂ ਅਬਚਲ ਸੁੱਖ ਵਾਸਤੇ ਬੇਨਤੀ ਕਰਾਂਗਾ, ਇਸ ਬਿਨਸਨਹਾਰੇ ਦੇ ਸੁੱਖ ਵਾਸਤੇ ਮੰਗਣਾ ਮੈਂ ਉਚਿਤ ਨਹੀਂ ਸਮਝਦਾ। ਕਿਦਾਰੇ ਦਾ ਇਹ ਨਿਸ਼ਚਾ ਵੇਖ ਕੇ ਭਾਈ ਕਲਿਆਣ ਨੇ ਕਿਹਾ, ਤੂੰ ਗੁਰੂ ਜੀ ਦੇ ਪੈਰਾਂ ਦਾ ਜੋੜਾ ਲੈ ਕੇ ਹਜੀਰਾਂ ਉੱਤੇ ਫੇਰ, ਤੇਰਾ ਸਾਰਾ ਰੋਗ ਮਿਟ ਜਾਏਗਾ। ਗੁਰੂ ਜੀ ਉਸ ਸਮੇਂ ਪਲੰਘ ਦੇ ਉੱਪਰ ਵਿਰਾਜ ਰਹੇ ਸਨ ਕਿ ਭਾਈ ਕਲਿਆਣ ਦਾ ਕਹਿਣਾ ਮੰਨ ਕੇ ਕਿਦਾਰੇ ਨੇ ਗੁਰੂ ਜੀ ਦਾ ਜੋੜਾ ਹੰਜੀਰਾਂ ਉੱਤੇ ਬਾਰੰਬਾਰ ਲਾਇਆ ਤਾਂ ਉਸ ਦੀਆਂ ਹੰਜੀਰਾਂ ਹਟ ਗਈਆਂ। ਜਦ ਗੁਰੂ ਜੀ ਜਾਗੇ ਤਾਂ ਭਾਈ ਕਲਿਆਣ ਤੋਂ ਇਹ ਸਾਰੀ ਵਾਰਤਾ ਸੁਣ ਕੇ ਆਪ ਜੀ ਦੇ ਜੋੜੇ ਦੀ ਛੋਹ ਨਾਲ ਕਿਦਾਰੇ ਦੀਆਂ ਹੰਜੀਰਾਂ ਦਾ ਰੋਗ ਦੂਰ ਹੋ ਗਿਆ ਹੈ, ਤਾਂ ਆਪ ਜੀ ਨੇ ਸੋਟਾ ਨਾਲ ਆਪਣਾ ਤਾਂ ਆਪ ਜੀ ਨੇ ਸੋਟੇ ਨਾਲ ਆਪਣਾ ਜੋੜਾ ਚੁੱਕ ਕੇ ਕਿਦਾਰੇ ਨੂੰ ਦੇ ਕੇ ਬਚਨ ਕੀਤਾ ਕਿ ਜਿਸ ਤਰ੍ਹਾਂ ਤੇਰਾ ਦੁੱਖ ਦੂਰ ਹੋ ਗਿਆ ਹੈ, ਇਸ ਤਰ੍ਹਾਂ ਹੋਰ ਵੀ ਜਿਹੜੇ ਹੰਜੀਰਾਂ ਵਾਲੇ ਇਸ ਜੋੜੇ ਨੂੰ ਹੰਜੀਰਾਂ ਉੱਤੇ ਲਾਉਣਗੇ, ਉਹਨਾਂ ਦਾ ਦੁੱਖ ਦੂਰ ਹੋ ਜਾਏਗਾ। ਇਹ ਜੋੜਾ ਅਤੇ ਆਸਾ ਸੋਟਾ ਦੋਵੇਂ ਚੀਜ਼ਾਂ ਆਪਣੇ ਪਾਸ ਰੱਖੋ। ਗੁਰੂ ਜੀ ਦੀ ਆਗਿਆ ਪਾ ਕੇ ਕਿਦਾਰੇ ਨੇ ਗੁਰੂ ਜੀ ਦਾ ਜੋੜਾ ਅਤੇ ਸੋਟਾ ਆਪਣੇ ਘਰ ਬੜੇ ਸਤਿਕਾਰ ਨਾਲ ਰੱਖ ਲਏ ਅਤੇ ਜਿਹੜਾ ਹਜੀਰਾਂ ਦਾ ਰੋਗੀ ਆਉਂਦਾ, ਉਸ ਨੂੰ ਜੋੜਾ ਛੁਹਾ ਕੇ ਰਾਜੀ ਕਰ ਦਿੰਦੇ। ਇਹ ਪ੍ਰਸੰਗ ਸੁਣ ਕੇ ਸਾਰੇ ਸਿੱਖਾਂ ਨੂੰ ਬਹੁਤ ਆਨੰਦ ਆਇਆ। ਇੱਥੇ ਵਿਸ਼ਰਾਮ ਅਤੇ ਖਾਣ ਪਾਨ ਕਰਕੇ ਗੁਰੂ ਜੀ ਦੂਸਰੇ ਦਿਨ ਭਾਈ ਮੱਟੂ ਪਿੰਡ ਪਹੁੰਚ ਗਏ। ਇਹ ਸੀ ਦੂਸਰਾ ਭਾਗ ਅਤੇ ਭਾਈ ਕੇ ਮੱਟੂ ਗੁਰੂ ਜੀ ਦਾ ਤੀਸਰਾ ਭਾਗ ਲੈ ਕੇ ਅਗਲੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਇਸ ਦਾ ਤੀਸਰਾ ਭਾਗ ਸੁਣਨ ਵਾਸਤੇ ਆਪ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।